ਇਹ ਯੂਨੀਵਰਸਿਟੀ ਦੇ ਜਿਹੜੇ ਬੈਰੀਕੇਟਿੰਗ ਗੇਟ ਸੀਗੇ, ਉਹ ਪੱਟ ਕੇ ਅੱਗੇ ਵੱਲ ਨੂੰ ਆ ਚੁੱਕੇ ਨੇ। ਤਸਵੀਰ ਤੁਹਾਨੂੰ ਅਸੀਂ ਸਾਂਝੀ ਕਰ ਰਹੇ ਹਾਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਦੀ, ਜਿੱਥੇ ਨੌਜਵਾਨ ਵੱਡੀ ਗਿਣਤੀ ਦੇ ਵਿੱਚ ਬੈਰੀਕੇਟਿੰਗ ਪੱਟਦੇ ਹੋਏ ਅੱਗੇ ਵੱਲ ਨੂੰ ਵਧੇ ਨੇ।
ਅਸੀਂ ਅੱਜ ਪੀਯੂ ਦੇ ਵਿੱਚ ਆ ਗਏ ਹਾਂ, ਅਸੀਂ ਆਪਦੇ ਧਰਤੀ ਦੇ ਉੱਤੇ ਆ ਗਏ ਹਾਂ, ਆਪਦੇ ਵਿੱਦਿਅਕ ਅਦਾਰੇ ਦਾ ਕੰਟਰੋਲ ਕਰਨ ਆ ਗਏ ਹਾਂ। ਅਸੀਂ ਕੋਈ ਇੱਧਰ ਵਿਵਾਦ ਨਹੀਂ ਸੀ ਚਾਹੁੰਦੇ। ਇਹਨਾਂ ਨੇ ਧੱਕੇ ਦੇ ਨਾਲ ਸਾਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਸਾਰੀਆਂ ਕੋਸ਼ਿਸ਼ਾਂ ਨਾਕਾਮ ਹੋ ਗਈਆਂ। ਪਹਿਲਾਂ ਅਸੀਂ ਤੋੜ ਕੇ ਲੰਘੇ, ਸਾਡੇ ਵੀਰਾਂ ਨੇ ਉਸੇ ਜੋਸ਼ ਨੂੰ ਕੈਪੀਟਲਾਈਜ਼ ਕਰਕੇ ਹੁਣ ਸਾਰੇ ਨੌਜਵਾਨ ਅੱਗੇ ਆ ਰਹੇ ਨੇ। ਸਾਨੂੰ ਰੋਕਦੇ ਸੀਗੇ ਪਿੱਛੇ, ਕਹਿੰਦੇ ਤੁਸੀਂ ਅੰਦਰ ਲੰਘ ਨਹੀਂ ਸਕਦੇ। ਮੈਂ ਕਿਹਾ ਤੁਸੀਂ ਪੰਜਾਬ ਦੀ ਯੂਨੀਵਰਸਿਟੀ 'ਚ ਖੜ ਸਕਦੇ ਹੋ ਫਿਰ? ਸਾਨੂੰ ਡਰਾਉਂਦੇ ਸੀ, ਧਮਕਾਉਂਦੇ ਸੀਗੇ, ਡਾਂਗ ਦਿਖਾਉਂਦੇ ਸੀਗੇ। ਮੈਂ ਕਿਹਾ ਕਿਰਪਾਨਾਂ ਵਾਲਿਆਂ ਨੂੰ ਡਾਂਗਾਂ ਨਹੀਂ ਦਿਖਾਈ ਦੀਆਂ ਹੁੰਦੀਆਂ। ਅਸੀਂ ਉਹ ਐ ਜਿਨ੍ਹਾਂ ਦੇ ਵਿੱਚ ਅਕਾਲ ਤਖਤ ਤੇ ਲੜਨ ਵਾਲਿਆਂ ਦਾ ਖੂਨ ਅਜੇ ਸਾਡੀ ਰਗਾਂ ਦੇ ਵਿੱਚ ਦੌੜਦਾ ਹੈ, ਇਨਕਲਾਬੀਆਂ ਦਾ ਦੌੜਦਾ ਹੈ, ਆਪਦੇ ਹੱਕਾਂ ਦੀ ਗੱਲ ਕਰਨ ਵਾਲਿਆਂ ਦਾ ਦੌੜਦਾ ਹੈ। ਇੱਕੋ ਸੂਬਾ, ਇੱਕੋ ਲਹੂ ਤੇ ਇੱਕੋ ਡੀਐਨਏ ਜੇ, ਇੱਕੋ ਡੀਐਨਏ ਜੇ। ਜਿਹੜਾ ਬਾਰ-ਬਾਰ ਜੁਰਮਾਨਿਆਂ ਦੇ ਅੱਗੇ ਅੜਦਾ ਆ, ਉਹ ਸਾਡਾ ਡੀਐਨਏ ਹੈ, ਪੰਜਾਬ ਦਾ ਡੀਐਨਏ ਹੈ, ਸਿੱਖ ਸਰਦਾਰਾਂ ਦਾ ਡੀਐਨਏ ਹੈ।
ਇਹ ਵੀ ਬਹੁਤ ਦੁਖਦਾਈ ਗੱਲ ਹੈ, ਹੱਥ ਦੇ ਵਿੱਚ ਪੱਗ ਫੜ ਕੇ ਲੈ ਕੇ ਆ ਰਿਹਾ ਮੁੰਡਾ, ਅੱਗੇ ਜਿਹੜੀ ਹੈ ਬਹਿਸ ਦੇ ਵਿੱਚ ਇਹ ਉਤਰ ਗਈ। ਤੁਹਾਨੂੰ ਰੋਕਿਆ ਸੀਗਾ ਅੱਗੇ?
ਬਹੁਤ ਜ਼ਿਆਦਾ ਜ਼ਬਰਦਸਤੀ। ਸਭ ਤੋਂ ਪਹਿਲਾਂ ਪੁਲਿਸ ਵਾਲੇ ਪੱਗ ਨੂੰ ਹੱਥ ਪਾਉਂਦੇ ਜੀ ਦੇਖ ਕੇ ਬੰਦਿਆਂ ਦੇ।
ਅੱਛਾ।
ਹਾਂਜੀ, ਬਹੁਤ ਜ਼ਿਆਦਾ ਧੱਕੇ ਮੁੱਕੀ ਹੋਈ, ਗੇਟ ਤੋਂ ਅਸੀਂ ਲੰਘ ਕੇ ਆ ਗਏ।
ਕੰਵਰ ਚੜਤ ਸਿੰਘ ਪ੍ਰੋਫੈਸਰ ਸਾਹਿਬ ਇੱਥੇ ਪਹੁੰਚੇ ਨੇ, ਭਾਈ ਸਾਹਿਬ ਮਨਜੀਤ ਸਿੰਘ ਜੀ। ਕੰਵਰ ਜੀ, ਜਿਵੇਂ ਪਹੁੰਚੇ ਹੋ, ਬਾਹਰ ਰੋਕੀ ਜਾ ਰਹੇ ਸੀਗੇ, ਵਾਹਵਾ ਬਹਿਸ ਵਸਾਈ ਹੋਈ ਆ।
ਫੈਡਰੇਸ਼ਨ ਨੂੰ ਜੀ ਉੱਨੀ ਸੌ ਚੁਰਾਸੀ ਦੇ ਵਿੱਚ ਟੈਂਕਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਸੀ, ਟੈਂਕਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਸੀ। ਅਸੀਂ ਉਹ ਐ ਜਿਨ੍ਹਾਂ ਦੇ ਵਿੱਚ ਅਕਾਲ ਤਖਤ ਤੇ ਲੜਨ ਵਾਲਿਆਂ ਦਾ ਖੂਨ ਅਜੇ ਸਾਡੀ ਰਗਾਂ ਦੇ ਵਿੱਚ ਦੌੜਦਾ ਹੈ, ਇਨਕਲਾਬੀਆਂ ਦਾ ਦੌੜਦਾ ਹੈ, ਆਪਦੇ ਹੱਕਾਂ ਦੀ ਗੱਲ ਕਰਨ ਵਾਲਿਆਂ ਦਾ ਦੌੜਦਾ ਹੈ। ਤੇ ਜੇ ਅਸੀਂ ਕਿਸੇ ਹੋਰ ਕੌਮ ਦੇ ਜਿਹੜੇ ਆ ਉਹ ਹੱਕ ਦਵਾ ਸਕਦੇ ਆ, ਤੇ ਸਾਨੂੰ ਆਪਦੇ ਹੱਕ ਵੀ ਲੈਣੇ ਆਉਂਦੇ ਆ। ਸਾਨੂੰ ਰੋਕਦੇ ਸੀਗੇ ਪਿੱਛੇ, ਕਹਿੰਦੇ ਤੁਸੀਂ ਅੰਦਰ ਲੰਘ ਨਹੀਂ ਸਕਦੇ। ਮੈਂ ਕਿਹਾ ਤੁਸੀਂ ਪੰਜਾਬ ਦੀ ਯੂਨੀਵਰਸਿਟੀ 'ਚ ਖੜ ਸਕਦੇ ਹੋ ਫਿਰ? ਯੂਨੀਵਰਸਿਟੀ ਦੇ ਲਈ ਥਾਂ ਕਿਹਨੇ ਦਿੱਤੀ? ਚੰਡੀਗੜ੍ਹ ਦੇ ਲਈ ਤੀਹਾਂ ਪਿੰਡਾਂ ਦਾ ਉਜਾੜਾ ਕਿਹਨੇ ਕਰਾਇਆ? ਤੇ ਜੇ ਪੰਜਾਬੀ ਹੀ ਪੰਜਾਬ ਯੂਨੀਵਰਸਿਟੀ ਦੇ ਵਿੱਚ ਨਹੀਂ ਵੜ ਸਕਦਾ, ਫਿਰ who are you to stand over here? ਤੁਸੀਂ ਕੌਣ ਹੁੰਨੇ ਉਧਰ ਖੜਨ ਵਾਲੇ ਫਿਰ? ਸੋ ਇਸ ਕਰਕੇ ਇਧਰੋਂ ਅਸੀਂ ਜਿਹੜਾ ਇਹ ਸਾਨੂੰ ਕਹਿੰਦੇ ਸੀਗੇ ਕਿ ਸਾਨੂੰ ਡਰਾਉਂਦੇ ਸੀ, ਧਮਕਾਉਂਦੇ ਸੀਗੇ, ਡਾਂਗ ਦਿਖਾਉਂਦੇ ਸੀਗੇ। ਮੈਂ ਕਿਹਾ ਕਿਰਪਾਨਾਂ ਵਾਲਿਆਂ ਨੂੰ ਡਾਂਗਾਂ ਨਹੀਂ ਦਿਖਾਈ ਦੀਆਂ ਹੁੰਦੀਆਂ। ਸੋ ਇਸ ਕਰਕੇ ਹਿੰਮਤ ਨਾਲ ਤੇ ਇੱਕ ਜਜ਼ਬਾ ਹੈ ਹਿਰਦੇ ਦੇ ਅੰਦਰ ਕਿ ਇਹ ਯੂਨੀਵਰਸਿਟੀ ਗੁਲਾਮ ਨਹੀਂ ਹੋਣ ਦੇਣੀ, ਦੋ ਸੌ ਕਾਲਜ ਗੁਲਾਮ ਹੋ ਜਾਊਗਾ। ਇਸੇ ਤਰੀਕੇ ਦੇ ਨਾਲ ਅਸੀਂ ਜੀਐਨਡੀਯੂ 'ਚ ਵੀ ਪ੍ਰੋਟੈਸਟ ਕਰਾਂਗੇ। ਅਜੇ ਤਾਂ ਅਗਾਂਹ ਪ੍ਰੋਟੈਸਟ ਅਜੇ ਚੱਲਣਾ ਆਇਆ, ਅਜੇ ਸਟੇਜ ਲੱਗਣੀ ਆ।
ਅਜਿਹਾ ਧੱਕਾ ਕਿਉਂ, ਵਾਰੀ-ਵਾਰੀ ਧੱਕਾ ਕਿਉਂ ਹੋ ਰਿਹਾ ਪੰਜਾਬ ਨਾਲ, ਪੰਜਾਬ ਦੇ ਨੌਜਵਾਨਾਂ ਨਾਲ? ਕਿਉਂਕਿ
ਇੱਕੋ ਇੱਕੋ ਸੂਬਾ, ਇੱਕੋ ਲਹੂ ਤੇ ਇੱਕੋ ਡੀਐਨਏ ਜੇ, ਇੱਕੋ ਡੀਐਨਏ ਜੇ।
ਜਿਹੜਾ ਬਾਰ-ਬਾਰ ਜੁਰਮਾਨਿਆਂ ਦੇ ਅੱਗੇ ਅੜਦਾ ਆ, ਉਹ ਸਾਡਾ ਡੀਐਨਏ ਹੈ, ਪੰਜਾਬ ਦਾ ਡੀਐਨਏ ਹੈ, ਸਿੱਖ ਸਰਦਾਰਾਂ ਦਾ ਡੀਐਨਏ ਹੈ। ਡਰਦੇ ਆ ਇਸ ਚੀਜ਼ ਦੇ ਤੋਂ। ਸਾਡੇ freedom of protest, freedom to exercise our rights, ਇਹ ਸਾਰਾ ਖੋਹਣਾ ਚਾਹੁੰਦੇ ਆ। ਅਸੀਂ ਪੀਸ ਡਿਸਟਰਬ ਕਰ ਰਹੇ ਹਾਂ ਕਿ ਇਹ ਕਰ ਰਹੇ ਆ? ਉਹ ਆ ਗਏ ਜੇ ਪੰਜਾਬ ਦੇ ਨੌਜਵਾਨ, ਉਹ ਆ ਗਏ ਜੇ ਪੰਜਾਬ ਦੇ ਨੌਜਵਾਨ। ਮੈਂ ਇਹਨਾਂ ਨੂੰ ਵੀ ਸ਼ਲਾਘਾ ਕਰਦਾ ਹਾਂ।
ਇਹਨਾਂ ਨੂੰ ਡੱਕਣ ਦੀ ਕੋਸ਼ਿਸ਼ ਕੀਤੀ ਜਾ ਰਹੀ, ਗੇਟ ਲਾਏ ਜਾ ਰਹੇ ਅਗਲਾ।
ਇਹ ਸਾਡੇ ਹੱਕਾਂ ਦੇ ਡਾਕਾ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਸਾਨੂੰ ਡੱਕਣ ਦੀ ਕੋਸ਼ਿਸ਼ ਨਹੀਂ ਕੀਤੀ ਜਾ ਰਹੀ। ਓਏ ਆ ਜਾਓ ਵੀ ਆ ਜਾਓ, ਓਏ ਆ ਜਾਓ ਵੀ ਆ ਜਾਓ।
ਬਿਲਕੁਲ, ਤਾਂ ਜੈਕਾਰੇ ਗੂੰਜ ਗਏ ਨੇ ਯੂਨੀਵਰਸਿਟੀ ਦੇ ਵਿੱਚ। ਤਾਂ ਜਿਹੜਾ ਪੱਟ ਕੇ ਗੇਟ ਅੱਗੇ ਵੱਲ ਨੂੰ ਆ ਗਏ ਨੇ ਭਾਈ ਸਾਹਿਬ ਜੀ ਨੇ। ਯੂਨੀਵਰਸਿਟੀ ਦਾ ਇਹ ਮਾਹੌਲ ਦਿਖਾ ਰਹੇ ਜਿੱਥੇ ਜੈਕਾਰੇ ਗੂੰਜ ਗਏ ਨੇ। ਭਾਈ ਸਾਹਿਬ ਜੀ ਨੇ, ਮਨਪ੍ਰੀਤ ਸਿੰਘ ਜੀ, ਮਨਜੀਤ ਸਿੰਘ ਜੀ, ਭਾਈ ਮਨਜੀਤ ਸਿੰਘ ਜੀ।
ਭਾਈ ਮਨਜੀਤ ਸਿੰਘ। ਅਸੀਂ ਮੈਂ ਤੋੜਿਆ ਨਾਕਾ, ਇਹਨਾਂ ਨੂੰ ਕਹੋ ਜਿਵੇਂ ਫੜ ਕੇ ਵਿਖਾਉਣ ਜੋ ਕਰਨਾ ਕਰਨ ਦੇਣ, ਜੇਲ੍ਹ 'ਚ ਸੁੱਟ ਦੇਣਾ। ਅਜਮੇਰ, ਜੋਧਪੁਰ ਜੇਲ੍ਹਾਂ ਕੱਟੀਆਂ, ਅੰਮ੍ਰਿਤਸਰ ਵਾਲੀ ਕੱਟੀ ਆ, ਪਟਿਆਲੇ ਵਾਲੀ ਕੱਟੀ ਆ, ਲੁਧਿਆਣੇ ਵਾਲੀ ਕੱਟੀ ਆ, ਸਾਰੀਆਂ ਕੱਟੀਆਂ ਨੇ ਔਰ ਅਸੀਂ ਨਾਕਾ ਤੋੜ ਕੇ ਆਏ ਹਾਂ।
ਬਿਲਕੁਲ ਬਿਲਕੁਲ, ਇਸ ਤਰੀਕੇ ਦੇ ਨਾਲ ਹੱਕਾਂ ਤੇ ਡਾਕੇ ਕਹਿੰਦੇ ਪੈ ਰਹੇ ਆ ਜਵਾਨੀ ਪੰਜਾਬ ਦੀ। ਤਾਂ ਤੁਸੀਂ ਦੇਖ ਸਕਦੇ ਹੋ ਇਹ ਪੰਜਾਬ ਦੀ ਜਵਾਨੀ ਹੈ।
ਆਹ ਵੇਖ ਲਓ ਪੰਜਾਬ ਦੀ ਜਵਾਨੀ, ਆਹ ਦਸਤਾਰ ਸਾਡੀ ਨਿਸ਼ਾਨੀ, ਸਾਡੀ ਜੁਰਤ ਸਾਡੀ ਨਿਸ਼ਾਨੀ, ਸਾਡੀ ਹਿੰਮਤ, ਸਾਡਾ ਡੀਐਨਏ ਸਾਡੀ ਨਿਸ਼ਾਨੀ। ਅਸੀਂ ਅੱਜ ਪੀਯੂ ਦੇ ਵਿੱਚ ਆ ਗਏ ਹਾਂ, ਅਸੀਂ ਆਪਦੇ ਧਰਤੀ ਦੇ ਉੱਤੇ ਆਏ ਹਾਂ, ਆਪਦੀ ਵਿੱਦਿਅਕ ਅਦਾਰੇ ਦਾ ਕੰਟਰੋਲ ਕਰਨ ਆ ਗਏ ਹਾਂ। ਅਸੀਂ ਕੋਈ ਇੱਧਰ ਵਿਵਾਦ ਨਹੀਂ ਸੀ ਚਾਹੁੰਦੇ। ਇਹਨਾਂ ਨੇ ਧੱਕੇ ਦੇ ਨਾਲ ਸਾਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਸਾਰੀਆਂ ਕੋਸ਼ਿਸ਼ਾਂ ਨਾਕਾਮ ਹੋ ਗਈਆਂ। ਇੱਧਰ ਜੇ ਗੱਲ ਚੱਲੇਗੀ, ਇੱਧਰ ਜੇ ਗੱਲ ਹੋਵੇਗੀ ਪੰਜਾਬ ਦੀ ਹੋਏਗੀ, ਇੱਧਰ ਗੱਲ ਹੋਏਗੀ ਪੰਜਾਬੀਅਤ ਦੀ ਹੋਏਗੀ, ਇੱਧਰ ਗੱਲ ਹੋਏਗੀ ਸਾਡੇ ਨੌਜਵਾਨਾਂ ਦੇ ਹੱਕਾਂ ਦੀ ਹੋਏਗੀ, ਤੇ ਅਸੀਂ ਉਹ ਕਰਕੇ ਰਵਾਂਗੇ। ਸਪਰੈਸ਼ਨ ਤੋਂ ਪੰਜਾਬੀ ਡਰਦਾ ਨਹੀਂ, ਰਿਪਰੈਸ਼ਨ ਤੋਂ ਓਏ ਨੌਜਵਾਨ ਡਰਦਾ ਨਹੀਂ। ਉਹਦਾ ਸਬੂਤ ਤੁਸੀਂ ਆਪਣੇ ਸਾਹਮਣੇ ਵੇਖਦੇ ਪਏ ਹੋ। ਪਹਿਲਾਂ ਅਸੀਂ ਤੋੜ ਕੇ ਲੰਘੇ, ਸਾਡੇ ਵੀਰਾਂ ਨੇ ਉਸੇ ਜੋਸ਼ ਨੂੰ ਕੈਪੀਟਲਾਈਜ਼ ਕਰਕੇ ਹੁਣ ਸਾਰੇ ਨੌਜਵਾਨ ਅੱਗੇ ਆ ਰਹੇ ਨੇ।
ਬਿਲਕੁਲ ਬਿਲਕੁਲ, ਤਾਂ ਚੜ੍ਹਤ ਸਿੰਘ ਸਾਡੇ ਨਾਲ ਸੀਗੇ, ਕੰਵਰ ਚੜ੍ਹਤ ਸਿੰਘ, ਜਿਨ੍ਹਾਂ ਨੇ ਨੌਜਵਾਨਾਂ ਨੂੰ ਲੀਡ ਕਰਦੇ ਹੋਏ ਇਹ ਯੂਨੀਵਰਸਿਟੀ ਦੇ ਜਿਹੜੇ ਬੈਰੀਕੇਟਿੰਗ ਗੇਟ ਸੀਗੇ ਉਹ ਪੱਟ ਕੇ ਅੱਗੇ ਵੱਲ ਨੂੰ ਆ ਚੁੱਕੇ ਨੇ। ਤਸਵੀਰ ਤੁਹਾਨੂੰ ਅਸੀਂ ਸਾਂਝੀ ਕਰ ਰਹੇ ਹਾਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਦੀ, ਜਿੱਥੇ ਨੌਜਵਾਨ ਵੱਡੀ ਗਿਣਤੀ ਦੇ ਵਿੱਚ ਬੈਰੀਕੇਟਿੰਗ ਪੱਟਦੇ ਹੋਏ ਅੱਗੇ ਵੱਲ ਨੂੰ ਵਧੇ ਨੇ। ਤੇ ਤਸਵੀਰ ਤੁਹਾਨੂੰ ਅਸੀਂ ਸਾਂਝੀ ਕਰ ਰਹੇ ਹਾਂ ਜਿੱਥੇ ਕਿ ਇਹ ਨੌਜਵਾਨ ਅੱਗੇ ਵੱਲ ਨੂੰ ਪਹੁੰਚੇ ਨੇ। ਤਾਂ ਬਾਪੂ ਤਰਸੇਮ ਸਿੰਘ, ਬਾਪੂ ਤਰਸੇਮ ਸਿੰਘ ਵੀ ਨੇ ਅੱਗੇ ਵੱਲ ਨੂੰ ਆਏ ਨੇ। ਬਾਪੂ ਤਰਸੇਮ ਸਿੰਘ ਜਿਸ ਤਰੀਕੇ ਦੇ ਨਾਲ ਰੋਕਿਆ ਜਾ ਰਿਹਾ ਅੱਗੇ, ਅੱਗੇ ਅੱਗੇ ਅੱਗੇ, ਬਿਲਕੁਲ। ਤਾਂ ਇਹ ਤਸਵੀਰ ਹੈ ਤੁਹਾਨੂੰ ਅਸੀਂ ਸਾਂਝੀ ਕਰ ਰਹੇ ਹਾਂ। ਤੇ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਪਿਤਾ ਬਾਪੂ ਤਰਸੇਮ ਸਿੰਘ ਉਹ ਵੀ ਇਹਦੇ ਵਿੱਚ ਪਹੁੰਚ ਚੁੱਕੇ ਨੇ। ਤਾਂ ਜੈਕਾਰੇ ਗੂੰਜਦੇ ਹੋਏ ਬੈਰੀਕੇਡਿੰਗ ਪੱਟ ਕੇ ਅੱਗੇ ਵੱਲ ਨੂੰ ਪਹੁੰਚੇ ਨੌਜਵਾਨ।
ਇਹ ਤਸਵੀਰ ਹੈ ਪੰਜਾਬ ਯੂਨੀਵਰਸਿਟੀ ਦੀ ਤੇ ਤੁਹਾਨੂੰ ਇਹ ਤਸਵੀਰ ਅਸੀਂ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਪਹੁੰਚੇ ਨੇ, ਅੱਗੇ ਵੱਲ ਨੂੰ ਵੱਧ ਗਏ ਨੇ, ਤਾਂ ਸਾਰੇ ਅੱਗੇ ਵੱਲ ਨੂੰ ਜਾ ਰਹੇ ਨੇ। ਹੁਣ ਜੀ ਕੀ ਪਲਾਨ ਰਹੇਗਾ? ਕੀ ਲੱਗਦਾ ਕਿ ਵੀ ਪੁਲਿਸ ਗਲਤ ਵੀ ਪਰਚੇ ਕਰ ਸਕਦੀ ਹੈ?
ਅਸੀਂ ਸਰਕਾਰ ਦੀਆਂ ਨੀਤੀਆਂ ਫੇਲ ਕਰਤੀਆਂ ਨੇ।
ਹੂੰ
ਪਹੁੰਚੇ ਆ, ਵੇਰ ਕੇ ਪਹੁੰਚੇ ਆ, ਗੇਟ ਤੋੜ ਕੇ ਪਹੁੰਚੇ ਆ।
ਹੂੰ ਬਿਲਕੁਲ ਬਿਲਕੁਲ। ਤਾਂ ਭਾਈ ਸਾਹਿਬ ਸਾਡੇ ਨਾਲ ਸੀਗੇ, ਅਸੀਂ ਗੱਲਬਾਤ ਕੀਤੀ ਆ। ਕੰਵਰ ਚੜ੍ਹਤ ਸਿੰਘ ਬਈ, ਦਸਤਾਰ ਕਿਵੇਂ ਹੱਥ 'ਚ ਚੱਕੀ ਫਿਰਦੇ ਹੋ?
ਉੱਥੇ ਧੱਕੇ ਮੁੱਕੀ ਵਿੱਚ ਹੋ ਗਈ ਜੀ।
ਅੱਛਾ,
ਹਾਂਜੀ, ਜਦ ਤੋਂ ਪੁਲਿਸ ਵਾਲਿਆਂ ਨਾਲ ਧੱਕੇ ਮੁੱਕੀ ਹੋ ਗਈ।
ਪੁਲਿਸ ਵਾਲ।
ਹਾਂਜੀ ਹਾਂਜੀ।
ਪੱਗਾਂ ਬਾਈ ਜੀ, ਪੁਲਿਸ ਵਾਲੇ, ਹਰਿਆਣਾ ਪੁਲਿਸ ਆ ਜਿਹੜੀ, ਅ, ਦ- ਚੰਡੀਗੜ੍ਹ ਪੁਲਿਸ ਧੱਕੇ ਨਾਲ ਪੱਗਾਂ ਲਾਹ ਰਹੇ ਆ, ਅੰਦਰ ਨਹੀਂ ਵੜਨ ਦਿੱਤਾ ਜਾ ਰਿਹਾ, ਕਿਉਂਕਿ ਸਾਡੀ ਪੰਜਾਬ ਦੀ ਚੀਜ਼ ਆ ਤੇ ਪੰਜਾਬ ਦੀ ਚੀਜ਼ ਅਸੀਂ ਸੈਂਟਰ ਨੂੰ ਲੁੱਟ ਕੇ ਨਹੀਂ ਜਾਣ ਦਿੰਦੇ।
ਹਾਂ
ਇਸ ਕਰਕੇ ਜਿੰਨਾ ਚਿਰ ਸਾਡੇ ਨੌਜਵਾਨਾਂ ਦੇ ਹੱਕ ਨਹੀਂ ਦੇ ਦਿੰਦੇ, ਓਨਾ ਚਿਰ ਇਹ ਜੰਗ ਆਈਂ ਜਾਰੀ ਰਹੂਗੀ।
ਪਰ ਇਹ ਵੀ ਬਹੁਤ ਦੁਖਦਾਈ ਗੱਲ ਹੈ, ਹੱਥ- ਹੱਥ ਦੇ ਵਿੱਚ ਪੱਗ ਫੜ ਕੇ ਲੈ ਕੇ ਆ ਰਿਹਾ ਮੁੰਡਾ, ਅੱਗੇ ਜਿਹੜੀ ਹੈ ਬਹਿਸ ਦੇ ਵਿੱਚ ਇਹ ਉਤਰ ਗਈ। ਤੁਹਾਨੂੰ ਰੋਕਿਆ ਸੀਗਾ ਅੱਗੇ?
ਬਹੁਤ ਜ਼ਿਆਦਾ ਜ਼ਬਰਦਸਤੀ, ਸਭ ਤੋਂ ਪਹਿਲਾਂ ਪੁਲਿਸ ਵਾਲੇ ਪੱਗ ਨੂੰ ਹੱਥ ਪਾਉਂਦੇ ਜੀ ਦੇਖ ਕੇ ਬੰਦਿਆਂ ਦੇ।
ਅੱਛਾ,
ਹਾਂਜੀ, ਬਹੁਤ ਜ਼ਿਆਦਾ ਧੱਕੇ ਮੁੱਕੀ ਹੋਈ, ਗੇਟ ਤੋਂ ਅਸੀਂ ਲੰਘ ਕੇ ਆ ਗਏ। ਵਾਹਿਗੁਰੂ ਦੀ ਕਿਰਪਾ ਹੋਈ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ।
ਤਾਂ ਇਹ ਨੌਜਵਾਨ ਹੈ, ਜਿਵੇਂ ਚੜ੍ਹਤ ਸਿੰਘ ਸੀਗੇ ਉਹ ਅੱਗੇ ਨੂੰ ਗਏ ਨੇ ਤੇ ਭਾਈ ਮਨਪ੍ਰੀਤ ਸਿੰਘ ਜੀ ਉਹ ਵੀ ਅੱਗੇ ਨੂੰ ਗਏ ਨੇ, ਤਾਂ ਗੇਟ ਪੁੱਟ ਕੇ ਅੱਗੇ ਵੱਲ ਨੂੰ ਨੌਜਵਾਨ ਸਾਰੇ ਪਹੁੰਚ ਚੁੱਕੇ ਨੇ। ਇਹ ਤਸਵੀਰ ਪੰਜਾਬ ਯੂਨੀਵਰਸਿਟੀ ਦੀ ਤੁਹਾਨੂੰ ਸਾਂਝੀ ਕੀਤੀ ਹੈ, ਜਿੱਥੇ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਹੁਣ ਤਕਰੀਬਨ ਗਿਆਰਾਂ ਸਵਾ ਗਿਆਰਾਂ ਐਂਟਰ ਹੋਏ ਨੇ ਤੇ ਸਟੇਜ ਕੋਲ ਪਹੁੰਚ ਚੁੱਕੇ ਨੇ। ਹੋਰ ਵੀ ਅੱਗੇ ਜੇ ਕੋਈ ਆ ਰਿਹਾ, ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਹੈ ਕਿ ਮੁੰਡੇ ਕਹਿੰਦੇ ਅਸੀਂ ਨਾਲ ਖੜੇ ਹੋਏ ਹਾਂ, ਦੋ ਨੰਬਰ ਤੇ ਵੀ ਜਾਵਾਂਗੇ, ਤਿੰਨ ਨੰਬਰ ਤੇ ਵੀ ਜਾਵਾਂਗੇ, ਇੱਕ ਨੰਬਰ ਤਾਂ ਅਸੀਂ ਪੱਟ ਲਿਆ।